ਅਕਾਲੀ ਦਲ ਲੋਕ ਸਭਾ ਦੀਆਂ ਚੋਣਾਂ ਲੜਨ ਤੋਂ ਬਾਅਦ ਕੁਝ ਜਥੇਬੰਦੀ ਦੇ ਵਿੱਚ ਬੈਠੇ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਛੱਡ ਦੇਣ ਤਾਂ ਅਕਾਲੀ ਦਲ ਸੱਤਾ ਦੇ ਵਿੱਚ ਆ ਸਕਦਾ। ਜਿਹੜੇ Punjab ਦੇ ਲੋਕ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਾਰਾਜ਼ ਨੇ। ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਜਿਹੜੀਆਂ ਜਲੰਧਰ ਜ਼ਿਮਨੀ ਚੋਣਾਂ ਹੋਈਆਂ ਨੇ, ਉੱਥੇ ਦੂਜੇ ਧੜੇ ਨੇ, ਜਿਹੜਾ ਸੁਖਬੀਰ ਜੀ ਦੇ ਉਲਟ ਧੜਾ ਸੀ, ਉਹਨੇ ਜਾ ਕੇ ਉੱਥੇ ਸਪੋਰਟ ਕੀਤੀ। ਬੀਬਾ ਜਗੀਰ ਕੌਰ, ਜਿਹੜੇ ਸਾਬਕਾ ਮੰਤਰੀ ਵੀ ਰਹੇ ਨੇ, ਉਹਨਾਂ ਨੇ ਵੀ ਖੁੱਲ੍ਹ ਕੇ ਸਪੋਰਟ ਕੀਤੀ ਤੇ ਜਿਹੜਾ ਉੱਥੇ ਰਿਜ਼ਲਟ ਨਿਕਲਿਆ ਉਹ ਜ਼ੀਰੋ ਆਇਆ। ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕ ਨੇ, ਇਹ ਉਹ ਆਗੂਆਂ ਦੇ ਖਿਲਾਫ ਨੇ ਜਿਹੜੇ ਆਗੂਆਂ ਨੇ ਕੰਮ ਕਰਨ ਵਾਲੇ ਮਿਹਨਤੀ ਵਰਕਰਾਂ ਨੂੰ ਛੱਡ ਕੇ ਵਿਧਾਇਕ ਵੀ ਆਪਦੇ ਬੇਟੇ ਬਣਾ ਲਏ, ਆਪ ਵੀ ਚੋਣ ਲੜਦੇ ਰਹੇ, ਚੇਅਰਮੈਨੀ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਨੇੜਲੇ ਬੰਦਿਆਂ ਨੂੰ ਦੇ ਦਿੱਤੀਆਂ ਤੇ ਕੰਮ ਕਰਨ ਵਾਲੇ ਵਰਕਰ ਛੱਡਤੇ। ਅੱਜ ਵੀ ਸੱਥਾਂ ਦੇ ਵਿੱਚ ਬੈਠਣ ਵਾਲੇ ਲੋਕ ਅੱਜ ਵੀ ਗੱਲਾਂ ਕਰਦੇ ਨੇ, ਬੱਸਾਂ ਦੇ ਵਿੱਚ ਵੀ ਗੱਲਾਂ ਕਰਦੇ ਨੇ ਵੀ ਜੇ Punjab ਦਾ ਵਿਕਾਸ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹਨਾਂ ਨੂੰ Punjab ਦੇ ਲੋਕ ਚਾਹੁੰਦੇ ਨੇ। ਪਿਛਲੀਆਂ ਜਦੋਂ ਚੋਣਾਂ ਆਈਆਂ, ਫਿਰੋਜ਼ਪੁਰ ਤੋਂ ਸੁਖਬੀਰ ਜੀ ਨੇ ਚੋਣ ਲੜੀ, ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ। ਬਠਿੰਡੇ ਤੋਂ ਬੀਬਾ ਜੀ ਨੇ ਚੋਣ ਲੜੀ, ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ ਤੇ ਮਜੀਠੀਆ ਸਾਹਿਬ ਦੀ ਵਾਈਫ ਨੇ ਚੋਣ ਲੜੀ, ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ। ਲੋਕਾਂ ਦਾ ਜਿਹੜਾ ਮੋਹ ਭੰਗ ਹੋਇਆ, ਉਹ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੋਂ ਭੰਗ ਨਹੀਂ ਹੋਇਆ। ਲੋਕਾਂ ਦਾ ਮੋਹ ਭੰਗ ਉਹਨਾਂ ਲੋਕਾਂ ਤੋਂ ਹੋਇਆ ਜਿਨ੍ਹਾਂ ਨੇ ਟਿਕਟਾਂ, ਚੇਅਰਮੈਨੀਆਂ ਆਪਣੇ ਬੇਟਿਆਂ ਨੂੰ, ਭਤੀਜਿਆਂ ਨੂੰ, ਆਪਦੇ ਨੇੜਲੇ ਬੰਦਿਆਂ ਨੂੰ ਦਿੱਤੀਆਂ, ਉਹਨਾਂ ਤੋਂ ਭੰਗ ਹੋਇਆ। ਮੈਂ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਸਾਰੇ ਜਣੇ ਕੰਮ ਕਰੋ। Punjab ਦੇ ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।